ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਜਿਸ ਟਾਈਮ ਆਪਾਂ ਤੁਹਾਡੇ ਨਾਲ ਇਸ ਵੇਲੇ ਖਬਰਾਂ ਸਾਂਝੀਆਂ ਕਰ ਰਹੇ ਹਾਂ ਤੇ ਹੀਅਰਿੰਗ ਚੱਲ ਰਹੀ ਹੈਗੀ ਆ ਅਮ ਜੋ ਅਮਰੀਕਾ ਦੇ ਟੌਪ ਦੇ ਇੰਟੈਲੀਜੈਂਸ ਆਫਿਸ ਆਫੀਸ਼ੀਅਲਸ ਹੈਗੇ, ਜਿਨ੍ਹਾਂ ਦੇ ਵਿੱਚ ਡਾਇਰੈਕਟਰ ਆਫ ਇੰਟੈਲੀਜੈਂਸ ਤੁਲਸੀ ਗੈਬਰਡ ਤੇ ਸੀ ਆਈ ਏ ਦੇ ਡਾਇਰੈਕਟਰ ਜੌਨ ਰੈਟਕਲਿਫ। ਇਹ ਸਾਰਾ ਕੁਝ ਉਸ ਟਾਈਮ ਵਾਪਰਿਆ ਜੋ ਪਿਛਲੇ ਦਿਨਾਂ ਦੇ ਵਿੱਚ ਇੱਕ ਸਿਗਨਲ ਗਰੁੱਪ ਦੇ ਉੱਤੇ ਜੋ ਟੌਪ ਦੇ ਆਫੀਸ਼ੀਅਲਸ ਆ, ਉਹਨਾਂ ਨੇ ਆਪਸ ਦੇ ਵਿੱਚ ਕਲਾਸੀਫਾਈਡ ਇਨਫੋਰਮੇਸ਼ਨ ਜਿਹੜੀ ਸ਼ੇਅਰ ਕੀਤੀ ਵੀ ਕਿਸ ਤਰ੍ਹਾਂ ਉਹ ਯੈਮਨ ਦੇ ਵਿੱਚ ਹੌਥੀਜ਼ ਦੇ ਉੱਤੇ ਅਟੈਕ ਕਰਨ ਜਾ ਰਹੇ ਆ। ਤੇ ਬਾਈ ਮਿਸਟੇਕ ਉਹਨਾਂ ਨੇ ਦਾ ਅਟਲਾਂਟਿਕ ਦਾ ਇੱਕ ਐਡੀਟਰ ਅਖਬਾਰ ਦਾ, ਉਸ ਦਾ ਨਾਮ ਵੀ ਐਡ ਕਰ ਲਿਆ। ਉਹ ਕਹਿੰਦਾ ਵੀ ਜਦੋਂ ਉਹਦੇ ਵਿੱਚ ਮੈਸੇਜਸ ਆਣੇ ਸ਼ੁਰੂ ਹੋਏ ਤੇ ਮੈਨੂੰ ਲੱਗਾ ਵੀ ਇਹ ਕਈ ਵਾਰੀ ਵੀ ਇਹ ਬਾਈ ਮਿਸਟੇਕ ਉਹਨੇ ਐਡ ਕਰ ਲਿਆ। ਮੈਂ ਨਾਲ ਦੇ ਕਹਿੰਦਾ ਸਾਥੀ ਨਾਲ ਗੱਲਬਾਤ ਕੀਤੀ ਤੇ ਉਹਨੇ ਉਹਨੇ ਕਿਹਾ ਵੀ ਕਈ ਵਾਰੀ ਇਹ ਗਵਰਨਮੈਂਟ ਨੇ ਜਾਣ ਕੇ ਖਬਰ ਫੈਲਾਣੀ ਹੁੰਦੀ ਆ ਵੀ ਹਾਂ ਅਖਬਾਰ ਦੇ ਵਿੱਚ ਚਲੇ ਜਾਏ ਤਾਂ ਕਰਕੇ ਵੀ ਅਟੈਕ ਤਾਂ ਕੀ ਕਰਨਾ ਵੀ ਇਹ ਹੋ ਸਕਦਾ ਹੈਗਾ।
ਹੂੰ ਹੂੰ ਹੂੰ
ਪਰ ਉਹ ਚੁੱਪ ਰਿਹਾ। ਤੇ ਉਹ ਕਹਿੰਦਾ ਵੀ ਜਦੋਂ ਉਹਦੇ 'ਚ ਟਾਈਮਿੰਗ ਲਿਖੀ ਹੋਈ ਸੀ ਵੀ ਜੀ ਇੰਨੇ ਦੋ ਵਜੇ ਆਪਾਂ ਅਟੈਕ ਕਰਨਾ ਆ, ਤੇ ਕਹਿੰਦਾ ਵੀ ਉਹ ਤੋਂ ਕੁਝ ਮਿੰਟਾਂ ਬਾਅਦ ਮੈਂ ਜਦ ਟਵਿੱਟਰ ਤੇ ਦੇਖਿਆ ਤੇ ਐਕਚੁਅਲੀ ਉਹ ਅਟੈਕ ਹੋਇਆ ਸੀ ਅਮਰੀਕਾ ਵੱਲੋਂ। ਸੋ ਉਹ ਤੋਂ ਬਾਅਦ ਉਸਨੇ ਜਿਹੜੀ ਇਨਫੋਰਮੇਸ਼ਨ ਵੀ ਸਾਰੀ ਦੱਸੀ ਵੀ ਆਹ ਆਹ ਸਾਰਾ ਕੁਝ ਵਾਪਰਿਆ ਹੈਗਾ। ਸੋ ਇਹ ਇੱਕ ਵੱਡਾ ਬਲੰਡਰ ਹੋਇਆ Trump Administration ਵੱਲੋਂ। ਹਾਲਾਂਕਿ ਪ੍ਰੈਜ਼ੀਡੈਂਟ ਟਰੰਪ ਪੂਰਾ ਸਾਥ ਦੇ ਰਹੇ ਆ, ਤੁਲਸੀ ਗੈਬਰਡ ਤੇ ਜਿਹੜੇ ਸੀ ਆਈ ਏ ਦੇ ਡਾਇਰੈਕਟਰ ਜੌਨ ਰੈਟਕਲਿਫ ਆ, ਉਹ ਆਨਾਕਾਨੀ ਕਰ ਰਹੇ ਆ ਵੀ ਨਹੀਂ ਜੀ, ਇਹ ਕਲਾਸੀਫਾਈਡ ਇਨਫੋਰਮੇਸ਼ਨ ਨਹੀਂ ਸੀ। ਕੁਛ ਆਫੀਸ਼ੀਅਲ ਇਹ ਕਹਿ ਰਹੇ ਨਹੀਂ, ਅਸੀਂ ਤਾਂ ਦੇਖਿਆ ਨਹੀਂ ਮੈਸੇਜ। ਪਰ ਜਿਸ ਹਿਸਾਬ ਦੇ ਨਾਲ ਅਮਰੀਕਾ ਦੇ ਜਿਹੜੇ ਅਲਾਈਜ਼ ਆ, ਖਾਸ ਕਰਕੇ ਯੂਰਪੀਅਨ ਯੂਨੀਅਨ ਦੇ ਮੁਲਕ ਆ, ਉਹਨਾਂ ਦੇ ਅਗੇਂਸਟ ਸ਼ਬਦਾਵਲੀ ਵਰਤੀ ਗਈ ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ ਵੱਲੋਂ ਜਾਂ ਹੋਰ ਵੀ ਜੀ ਇਹ ਤਾਂ ਫ੍ਰੀ ਲੋਡਰਸ ਹੈਗੇ ਜੇ ਉਹ। ਜਦੋਂ ਹੁਣ ਇਸ ਇਨਫੋਰਮੇਸ਼ਨ ਸਾਰੀ ਬਾਹਰ ਗਈ ਆ, ਉਹ ਤੋਂ ਬਾਅਦ ਜਿਹੜੀ ਇਹ ਕਮੇਟੀ ਹੈਗੀ ਆ, ਹੁਣ ਉਹ ਕਮੇਟੀ ਵਾਲੇ ਇਹ ਸੋਚਦੇ ਆ ਵੀ ਇਹ ਇਹ ਤਾਂ ਬਹੁਤ ਮਾੜੀ ਗੱਲ ਆ ਵੀ ਜਿਹੜੇ ਸਾਥੀ ਮੁਲਕ ਸਾਡੇ ਨਾਲ ਕਿੰਨੇ ਸਾਲਾਂ ਤੋਂ ਹੈਗੇ ਆ, ਹਰ ਦੁੱਖ ਸੁੱਖ 'ਚ ਹਾਜ਼ਰ ਹੁੰਦੇ ਆ, ਤੇ ਉਹਨਾਂ ਦੇ ਪ੍ਰਤੀ ਜਿਹੜੀ ਤੁਹਾਡੀ ਸ਼ਬਦਾਵਲੀ ਆ ਜਾਂ ਉਹਨਾਂ ਦੇ ਪ੍ਰਤੀ ਜਿਹੜੀ ਤੁਹਾਡੀ ਕੀ ਸੋਚ ਆ, ਇਹ ਅਮਰੀਕਾ ਨੂੰ ਇੱਕ ਤਰ੍ਹਾਂ ਨਾਲ ਸਾਈਡ ਲਾਈਨ ਤੇ ਲਾਈਨ ਤੇ ਕਰ ਦਊਗੀ।
ਹੂੰ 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 ਬਿਲਕੁਲ, ਇਹ ਇਹ ਬੜੀ ਇੰਟਰਸਟਿੰਗ ਚੀਜ਼ ਵੀ ਵਾਪਰੀ ਆ। ਬਲੰਡਰ ਤਾਂ ਜਿਹੜਾ ਇਹ ਹੋਇਆ ਹੀ ਹੋਇਆ ਆ। ਇੱਥੇ ਕੈਸ਼ ਪਟੇਲ ਵੀ ਬੈਠਾ ਆ, ਸਾਰੇ ਮਤਲਬ ਟੌਪ ਦੇ ਜਿਹੜੇ ਉਹ ਲੋਕ ਉੱਥੇ ਬਿਠਾਏ ਆ, ਸਵਾਲ ਜਵਾਬ ਜਿਹੜੇ ਇਸ ਦੇ ਵਿੱਚ ਕੀਤੇ ਜਾ ਰਹੇ ਆ। ਉੱਥੇ ਵੀ ਸਵਾਲ ਕੀਤਾ ਗਿਆ ਵੀ ਅੱਛਾ, ਜੇ ਤੁਸੀਂ ਕਹਿੰਦੇ ਵੀ ਇਹ ਕਲਾਸੀਫਾਈਡ ਇਨਫੋਰਮੇਸ਼ਨ ਨਹੀਂ ਆ ਜਿਹੜਾ ਸੀ ਆਈ ਏ ਦਾ ਰੈਡਕਲਿਫ ਕਹਿ ਰਿਹਾ ਆ, ਤਾਂ ਕਹਿੰਦੇ ਵੀ ਇਹਦਾ ਮਤਲਬ ਇਹ ਆ ਵੀ ਜੇ ਉਹ ਇਨਫੋਰਮੇਸ਼ਨ ਸਾਰੀ ਉਹ ਕੱਢ ਦੇਵੇ ਤਾਂ ਉੱਤੇ ਕੋਈ ਕਾਰਵਾਈ ਨਹੀਂ ਹੋਊਗੀ। ਤਾਂ ਉਸ ਦੇ ਉੱਤੇ ਉਹ ਮੂੰਹ ਵੱਟ ਗਿਆ, ਕਹਿੰਦਾ ਵੀ ਨਹੀਂ, ਇਹ ਡਿਪਾਰਟਮੈਂਟ ਆਫ ਜਸਟਿਸ ਦਾ ਜਿਹੜਾ ਉਹ ਮਾਮਲਾ ਆ। ਤੇ ਉਹਨਾਂ ਨੇ ਕੈਸ਼ ਪਟੇਲ ਨੂੰ ਪੁੱਛਿਆ, ਕਹਿੰਦੇ ਵੀ ਤੂੰ ਤਾਂ ਵਕੀਲ ਵੀ ਆ, ਤੂੰ ਵੀ ਦੱਸ। ਕਹਿੰਦਾ ਨਹੀਂ, ਮੈਨੂੰ ਨਹੀਂ ਪਤਾ। ਇੱਥੇ ਤੱਕ ਵੀ ਪੁੱਛਿਆ ਗਿਆ ਜਿਹੜੇ ਮੈਸੇਜੇਸ ਵਾਈਸ ਪ੍ਰੈਜ਼ੀਡੈਂਟ ਨੇ ਉਸ ਸਿਗਨਲ ਗਰੁੱਪ ਦੇ ਵਿੱਚ ਲਿਖੇ ਸੀ, ਰੈਡਕਲਿਫ ਨੇ ਇਨਕਾਰ ਹੀ ਕਰ ਦਿੱਤਾ, ਕੋਰਾ ਜਵਾਬ ਹੀ ਦੇ ਦਿੱਤਾ, ਕਹਿੰਦਾ ਨਹੀਂ ਨਹੀਂ, ਮੈਂ ਪੜ੍ਹੇ ਹੀ ਨਹੀਂ, ਮੈਨੂੰ ਨਹੀਂ ਕਹਿੰਦਾ ਵੀ ਕੁਝ ਵੀ ਇਸ ਚੀਜ਼ ਦੇ ਬਾਰੇ ਜਿਹੜਾ ਉਹ ਪਤਾ ਹੈਗਾ। ਸੋ ਇਹ ਪਿੱਛਾ ਛਡਾਉਣ ਦੀ ਇਸ ਟਾਈਮ ਕੋਸ਼ਿਸ਼ ਕਰ ਰਹੇ ਆ, ਪਰ ਇਹ ਜੋ ਇਹਨਾਂ ਦੇ ਕੋਲੋਂ ਅਣਗਹਿਲੀ ਹੋਈ ਆ, ਜਾਣੇ ਅਣਜਾਣੇ ਜਿੱਦਾਂ ਵੀ ਇਹ ਚੀਜ਼ ਵਾਪਰੀ ਆ, ਇਹ ਹੁਣ ਖਾਸਾ ਜਿਹੜਾ ਇਹਨਾਂ ਨੂੰ ਪਿੰਚ ਜਿਹੜੀ ਉਹ ਕਰ ਰਹੀ ਹੈਗੀ ਆ। ਜਿਹੜੇ ਸਵਾਲ ਜਵਾਬ ਇਹ ਕੀਤੇ ਜਾ ਰਹੇ ਸੀ ਵੀ ਭਾਈ ਜਿਹੜੀਆਂ ਇਨਫੋਰਮੇਸ਼ਨ ਤੁਸੀਂ ਸਾਂਝੀਆਂ ਕੀਤੀਆਂ ਆ ਇਸ ਪੂਰੇ ਮਾਮਲੇ ਦੇ ਵਿੱਚ, ਵੀ ਅਮਰੀਕਾ ਦੇ ਏਅਰ ਫੋਰਸ ਨੇ ਜਾ ਕੇ ਉੱਤੇ ਜਿਹੜਾ ਹਮਲਾ ਕਰਨਾ ਸੀ, ਵੀ ਜੇ ਬਾਗੀਆਂ ਨੂੰ ਪਤਾ ਲੱਗ ਜਾਂਦਾ, ਵਿਰੋਧੀਆਂ ਨੂੰ ਪਤਾ ਲੱਗ ਜਾਂਦਾ, ਤਾਂ ਸਾਡੇ ਜਿਹੜੇ ਸਰਵਿਸਮੈਨ ਆ ਉਹ ਤਾਂ ਖਤਰੇ ਦੇ ਵਿੱਚ ਜਿਹੜੇ ਉਹ ਪੈ ਸਕਦੇ ਸੀ। ਉਸ ਉੱਤੇ ਜਿਹੜਾ ਅਜੇ ਇਹਨਾਂ ਦੇ ਬੁੱਲ ਜਿਹੜੇ ਉਹ ਸੀਤੇ, ਇਹਨਾਂ ਨੂੰ ਕੋਈ ਜਵਾਬ ਜਿਹੜਾ ਆ ਉਹ ਸਿੱਧਾ ਆ ਨਹੀਂ ਰਿਹਾ। ਹਾਂ, ਇਹ ਹੁਣ ਜੀ ਚੀਜ਼ ਜਿਹੜੀ ਉਹ ਪੱਕੀ ਆ ਵੀ ਬਹੁਤ ਵੱਡੀ ਅਣਗਹਿਲੀ ਹੋਈ ਆ। ਹੁਣ ਸਵਾਲ ਕਹਿੰਦੇ ਇਹਦੇ ਵਿੱਚ ਜ਼ਿਆਦੇ ਨਾਲ ਇਹ ਉੱਠ ਰਹੇ ਆ ਵੀ ਕੀ ਇਸ ਤੋਂ ਇਲਾਵਾ ਵੀ ਕੋਈ ਹੋਰ ਇੱਦਾਂ ਦੀਆਂ ਚੀਜ਼ਾਂ ਇਹ ਇਸ ਤਰੀਕੇ ਦੇ ਨਾਲ ਅਨਆਥੋਰਾਈਜ਼ਡ ਐਪਸ ਦੇ ਉੱਤੇ ਇੱਕ ਦੂਜੇ ਦੇ ਨਾਲ ਜਿਹੜਾ ਉਹ ਸ਼ੇਅਰ ਕਰ ਰਹੇ ਆ। ਕੱਲਾ ਸ਼ੇਅਰ ਨਹੀਂ ਕਰ ਰਹੇ, ਇਹਨਾਂ ਨੂੰ ਇਹੀ ਨਹੀਂ ਪਤਾ ਵੀ ਗਰੁੱਪ 'ਚ ਬੰਦੇ ਕਿਹੜੇ ਕਿਹੜੇ ਆ, ਵੀ ਉਸ ਦੇ ਵਿੱਚ ਬੰਦਾ ਉਹਨਾਂ ਨੇ ਐਡ ਜਿਹੜਾ ਉਹ ਕਿਹੜਾ ਕੀਤਾ ਆ। ਹਾਂ, ਇਹ ਗੱਲ ਤੁਹਾਡੀ ਬਿਲਕੁਲ ਸਹੀ ਆ ਵੀ ਇਹ ਕਈ ਵਾਰੀ ਜਾਣਬੁੱਝ ਕੇ ਜਿਹੜੀ ਖਬਰ ਰੇੜਨੀ ਹੁੰਦੀ ਆ ਜਾਂ ਉਹਨਾਂ ਨੇ ਕੋਈ ਜਾਣ ਕੇ ਲੀਕ ਜਿਹੜੀ ਉਹ ਕਰਨੀ ਹੋਵੇ ਤਾਂ ਉਹ ਵੱਖਰੀ ਗੱਲ ਆ, ਪਰ ਜਿਸ ਹਿਸਾਬ ਦੇ ਨਾਲ ਇੱਕ ਦੂਜੇ ਦੇ ਨਾਲ Secretary of State, Vice President, Department of Defence ਦੇ ਜਿਹੜੇ ਸਕੱਤਰ ਆ, ਸੀ ਆਈ ਏ ਦਾ ਜਿਹੜਾ ਚੀਫ ਆ, D N I Department of National Security Agency ਦੇ ਜਿਹੜੇ ਬੰਦੇ ਆ, ਵੀ ਉਹ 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 ਆਪਸ 'ਚ ਗੱਲਾਂ ਕਰ ਰਹੇ, ਮਤਲਬ ਇਹ ਤੋਂ ਟੌਪ ਦਾ ਬਰਾਸ ਨਹੀਂ ਹੋ ਸਕਦਾ। ਮਤਲਬ this is the top top level, ਜਿੱਦਾਂ ਜਿਹਨੂੰ ਕਰੀਮ ਕਹਿ ਦਿੰਦੇ ਆ, ਵੀ ਸਾਰੀਆਂ ਜਿਹੜੇ ਮਹਿਕਮੇ ਡਿਫੈਂਸ ਦੇ, ਇੰਟੈਲੀਜੈਂਸ ਦੇ, ਇਹਨਾਂ ਇਹ ਦਸਾਂ ਬੰਦਿਆਂ ਦੇ ਥੱਲੇ ਜਿਹੜੇ ਉਹ ਆਉਂਦੇ ਆ, ਤੇ ਇਹ ਇੰਨੀ ਵੱਡੀ ਅਣਗਹਿਲੀ ਜਿਹੜੀ ਉਹ ਕਰ ਰਹੇ ਆ, ਤੇ ਹੋਰ ਪਾਸੇ ਪਤਾ ਨਹੀਂ ਕੀ ਹੋ ਰਿਹਾ ਹੋਊਗਾ। ਉਦਾਂ ਸਭ ਨੂੰ ਹੀ ਪਤਾ ਹੈ ਹਰਜੋਤ ਸਿੰਘ ਜੀ ਵੀ ਜੇ ਕਿਤੇ ਆਮ ਬੰਦੇ ਕੋਲ ਕਿਤੇ ਕਲਾਸੀਫਾਈਡ ਇਨਫੋਰਮੇਸ਼ਨ ਜੇ ਕਿਤੇ ਲੀਕ ਹੋ ਜਾਵੇ ਜਾਂ ਕੋਈ ਜਾਣ ਕੇ ਕਰ ਦੇਵੇ ਤਾਂ ਉਹਦੇ ਨਾਲ ਬਾਅਦ ਚ ਕੀ ਬਣਦਾ ਆ। ਇਹ ਖਾਧੀ ਪੀਤੀ ਚ ਲੀਕ ਵਾਲੀ ਗੱਲ ਕਹਿ ਕੇ ਇੱਥੇ ਸਰਨਾ ਨਹੀਂ ਆ। ਇਹ ਇਹਦਾ ਕਿਤੇ ਨਾ ਕਿਤੇ ਜਿਹੜਾ ਜਵਾਬ ਆ ਇਹਨਾਂ ਨੂੰ ਦੇਣਾ ਪੈਣਾ, ਜੋ ਹਾਲ ਦੀ ਘੜੀ ਇਹਨਾਂ ਨੂੰ ਦੇਣਾ ਨਹੀਂ ਆ ਰਿਹਾ ਹੈਗਾ।
ਰਿਪਬਲਿਕਨ ਦੇ ਪ੍ਰੈਜ਼ੀਡੈਂਟ ਟਰੰਪ ਹੁਣੀ ਆਨਾਕਾਨੀ ਕਰ ਰਹੇ ਆ। ਸੈਨੇਟਰ ਟੌਮ ਕਾਟਨ ਰਿਪਬਲਿਕਨ ਅਰਕਨਸਾਸ ਤੋਂ ਚੇਅਰਮੈਨ ਹੈ ਇੰਟੈਲੀਜੈਂਸ ਕਮੇਟੀ ਦੇ, ਉਹਨੇ ਕਹਿੰਦੇ ਵੀ ਸਿਗਨਲ ਟੈਕਸਟ ਵਾਲਾ ਜਿਹੜਾ ਚੇਨ ਦਾ ਕੁਐਸਚਨ ਉਹ ਪੁੱਛਿਆ ਹੀ ਨਹੀਂ, ਤੇ ਉਹਨਾਂ ਨੇ ਮੇਨ ਫੋਕਸ ਜਿਹੜਾ ਰੱਖਿਆ ਡਰੱਗ ਕਾਰਟਲ ਤੇ ਚਾਈਨਾ ਤੇ।
ਉਹ ਸਾਥੀ ਜੋ ਆ
ਸੋ ਜਦ ਕਿ ਹੀਅਰਿੰਗ ਅੱਜ ਮੇਨ ਇਸ ਦੇ ਉੱਤੇ ਹੋ ਰਹੀ ਆ।
ਦੇਖ ਲਓ।
ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਜਿਹੜਾ ਉਹਨਾਂ ਦਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਆ ਮਾਈਕਲ ਵਾਲਜ਼, ਉਹਦੇ ਸੰਬੰਧ ਚ ਉਹਨੇ ਕਿਹਾ ਵੀ he is a good man and he has learned a lesson. So ਉਹ ਵੀ ਉਹਨਾਂ ਦੀ ਪਿੱਠ ਦੇ ਉੱਤੇ ਪੂਰੇ ਆ। ਪਰ ਇਹਦੇ ਨਾਲ ਬਹੁਤ ਸਾਰੇ ਜਿਹੜੇ ਇੰਟੈਲੀਜੈਂਸ ਮਹਿਕਮੇ ਦੇ ਨਾਲ ਸੰਬੰਧਿਤ ਲੋਕ ਆ ਜਾਂ ਜਿਹੜੇ ਫਿਕਰ ਕਰਦੇ ਆ, ਉਹ ਕਹਿੰਦੇ ਭਈ ਬਾਕੀ ਜਿਹੜੇ ਰਸ਼ੀਆ, ਚਾਈਨਾ, ਉਹਨਾਂ ਦੇ ਲਈ ਕਿੰਨਾ ਸੌਖਾ ਹੋਊਗਾ ਵੀ ਦੇਖੋ ਅਮਰੀਕਾ ਵਾਲੇ ਇੰਨੀ ਜਿਹੜੀ ਕੇਅਰ ਹੀ ਨਹੀਂ ਕਰ ਰਹੇ ਹੈਗੇ ਕਲਾਸੀਫਾਈਡ ਇਨਫੋਰਮੇਸ਼ਨ ਦੀ, ਤੇ ਉਹ ਸਾਰੀ ਜਿਹੜੀ ਇਨਫੋਰਮੇਸ਼ਨ ਆ ਉਹਨਾਂ ਦੇ ਕੋਲ ਵੀ ਪਹੁੰਚੀ ਹੋਊ।
ਜਿਹੜੇ ਬੰਦੇ ਹੁਣ ਜਿੱਦਾਂ ਖਾਧੀ ਪੀਤੀ ਵਾਲੀ ਗੱਲ ਸੀ ਵੀ ਡਿਪਾਰਟਮੈਂਟ ਆਫ ਡਿਫੈਂਸ ਦੇ ਸਕੱਤਰ ਦੇ ਉੱਤੇ ਤੇ ਦੋਸ਼ ਹੀ ਇਹ ਲੱਗਦੇ ਵੀ ਪੈਗ ਹੀ ਬਹੁਤ ਲਾ ਲੈਂਦਾ ਆ, ਵੀ ਬਾਅਦ ਚ ਖਾਧੀ ਪੀਤੀ ਚ ਵਾਕਿਆ ਹੀ ਨਾ ਨਾ ਵੀ ਚਾਈਨਾ ਵਾਲਿਆਂ ਨੂੰ ਦੱਸੀ ਜਾਂਦਾ ਹੋਵੇ ਵੀ ਅੱਛਾ ਇੱਦਾਂ ਵੀ ਕਰਨ ਲੱਗੇ ਅਸੀਂ, ਅਸੀਂ ਉੱਦਾਂ ਵੀ ਜਿਹੜਾ ਕਰਨ ਲੱਗੇ ਆ। ਉਹ ਈਲੋਨ ਮਸਕ ਆ, ਉਹ ਭੱਜਾ ਫਿਰਦਾ ਸਾਰੇ ਹੀ ਜਿਹੜੀਆਂ ਏਜੰਸੀਜ਼ ਦੇ ਵਿੱਚ, ਕਿਤੇ ਉਹ ਤਾਂ ਨਹੀਂ ਉਹਦੇ ਥਰੂ ਤਾਂ ਨਹੀਂ ਕਿਤੇ ਕੁਝ ਲੀਕ ਹੋ ਜਾਊਗਾ। ਸੋ ਲੋਕਾਂ ਦੇ ਮਨਾਂ 'ਚ ਸਵਾਲ ਤਾਂ ਬਹੁਤ ਆ, ਪਰ ਅੱਜ ਜਿਹੜੀ ਇਹ ਗੱਲ ਆ ਵੀ ਦੇਖੋ ਵੀ ਟਰੰਪ ਹੁਣਾਂ ਦੀ ਪਿੱਠ ਦੇ ਉੱਤੇ ਜਿਹੜਾ ਉਹ ਆ ਕੇ ਨੈਸ਼ਨਲ ਸਿਕਿਉਰਿਟੀ ਦੇ ਮਸਲੇ ਦੇ ਵਿੱਚ ਵੀ ਜੇ ਤੁਸੀਂ ਇੱਕ ਪਾਰਟੀ ਦੀ ਜਾਂ ਇੱਕ ਬੰਦੇ ਦੀ ਲਾਈਨ ਟੋ ਕਰਨ ਲੱਗ ਗਏ ਤਾਂ ਤੁਸੀਂ ਅਮਰੀਕਨ ਨਹੀਂ ਰਹੇ, ਤੁਸੀਂ ਅਨ ਅਮਰੀਕਨ ਜਿਹੜੀ ਉਹ ਚੀਜ਼ ਇਸ ਦੇ ਵਿੱਚ ਬਣ ਜਾਂਦੀ ਆ। ਕਈਆਂ ਨੂੰ ਇਹ ਗੱਲ ਹਜਮ ਨਹੀਂ ਹੁੰਦੀ, ਕਈਆਂ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ। ਇਹ ਡੈਮੋਕ੍ਰੇਟਾਂ ਦੇ ਉੱਤੇ ਵੀ ਲਾਗੂ ਹੁੰਦੀ ਆ ਬਰਾਬਰ ਹੀ, ਤੇ ਉਦਾਂ ਹੀ ਜਿਹੜੇ ਰਿਪਬਲਿਕਨਸ ਦੇ ਉੱਤੇ ਵੀ ਬਰਾਬਰ ਲਾਗੂ ਹੁੰਦੀ ਆ। ਜਦੋਂ ਤੁਸੀਂ ਅਮਰੀਕਾ ਦੇ ਸਰਵਿਸਮੈਨ, ਉਹਨਾਂ ਦੀ ਫੌਜ ਦੇ ਵਿੱਚ ਕੰਮ ਕਰਨ ਵਾਲੇ, ਉਹਨਾਂ ਦੀ ਜਾਨ, ਕਿਉਂਕਿ ਆਪ ਤਾਂ ਇਹਨਾਂ ਨੇ ਜਾਣਾ ਨਹੀਂ। ਹੁਣ ਟਰੰਪ ਉਹਨਾਂ ਨੇ ਤਾਂ ਨਕਲੀ ਹੱਡੀਆਂ ਦਾ ਸਰਟੀਫਿਕੇਟ ਬਣਾ ਲਿਆ ਸੀਗਾ ਵੀ ਵੀਅਤਨਾਮ ਵਾਰ ਦੇ ਡਰਾਫਟ ਦੇ ਵਿੱਚ ਇਸ ਨੂੰ ਜਾਣਾ ਨਾ ਪਵੇ। ਇਹ ਇਹ ਹੁਣ ਇਦਾਂ ਦੇ ਇਦਾਂ ਦੇ ਤੇ ਆਪ ਇਹ ਬੰਦੇ ਆ, ਪਰ ਦੂਜਿਆਂ ਦੀ ਜਾਨ ਦੀ ਕੀਮਤ ਵੀ ਜਿਹੜੀ ਉਹ ਥੋੜੀ ਜੀ ਇਹ ਸਮਝਣ, ਇਹ ਇਸ ਤਰੀਕੇ ਦੇ ਨਾਲ ਜਿਹੜਾ ਉਹ ਕਰਨ, ਇਹ ਚੀਜ਼ ਜਿਹੜੀ ਉਹ ਮਾੜੀ ਹੋਈ ਆ। ਤੇ ਇਵੈਂਚੁਅਲੀ ਹੋਪਫੁਲੀ ਇਸ ਦੀ ਜਿਹੜੀ ਕੋਈ ਅਕਾਊਂਟੇਬਿਲਟੀ ਆਵੇ, ਇਸ ਨੂੰ ਲੈ ਕੇ ਜਿਹੜੀ ਹੀਅਰਿੰਗ ਜਿਹੜੀ ਉਹ ਜ਼ਰੂਰ ਚੱਲ ਰਹੀ ਹੈਗੀ ਆ।